ਇੱਧਰ ਹੁਣ ਕੂਮਕਲਾ, ਪਿੱਛੋਂ ਕੂਮਕਲਾ ਤੋਂ ਆ ਰਿਹਾ ਸਰ ਪਾਣੀ, ਰਾਈਟ ਸਰ?
ਹਾਂ,
ਉਹ ਦੋ ਜਿਹੜੇ ਆਊਟਲੈਟਸ ਹੈ, ਉਹ ਕਿਹੜੇ ਪਲਾਂਟਾਂ ਦੇ ਆ ਰਿਹਾ?
ਉਹ CETP ਦੇ ਆ ਰਹੇ ਹਾਂ।
ਇਹ ਸੀਟੀਪੀ ਆ ਦੇ ਆ ਰਿਹਾ। ਤੇ ਦੇਖੋ, ਜਿਹੜਾ ਪਿੱਛੋਂ ਪਾਣੀ ਦਾ ਫਲੋ ਆ, ਘੱਟ ਕਰਕੇ ਆਉਂਦੇ ਆਉਂਦੇ ਇੱਥੇ ਆ ਕੇ ਗੰਦਲਾ ਹੋਈ ਜਾ ਰਿਹਾ। ਯਾਨੀ ਬੇਸਿਕਲੀ ਜਿਹੜੀ ਪੁਆਇੰਟ ਸਟਾਰਟਿੰਗ ਹੈ, ਉਹ ਇੱਥੋਂ ਸ਼ੁਰੂ ਹੋ ਕੇ ਅੱਗੇ ਤੱਕ ਜਾਂਦੀ ਹੈ ਜੀ।
ਹਾਂਜੀ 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 ਜੀ, ਉਹ ਜਦੋਂ CETP ਕੋਲੇ ਜਦੋਂ ਕੁਲਤਾਰ ਸਿੰਘ ਸੰਧਵਾਂ ਜੀ ਵੀ ਆਏ ਸੀ ਤੇ ਇਹਨਾਂ ਨੇ ਉਹ ਕਮੇਟੀ ਦਾ ਗਠਨ ਕੀਤਾ ਸੀਗਾ ਤੇ ਉਹਦੇ ਭੋਲਾ ਜੀ ਇੰਚਾਰਜ ਸੀਗੇ, ਜਗਦੀਸ਼ ਸਿੰਘ ਭੋਲਾ।
ਹਾਂਜੀ ਹਾਂਜੀ, Right sir.
ਤੇ ਉਸ ਟਾਈਮ ਦੇ ਉੱਤੇ ਜਿਹੜਾ ਸਾਨੂੰ ਉੱਥੇ ਮੱਕੜ ਸਾਹਿਬ ਨੇ ਬੰਬੇ ਆਹ ਡਾਈਂਗ ਵਾਲਿਆਂ ਦਾ ਸਾਨੂੰ ਪਾਣੀ ਦਿਖਾਇਆ ਸੀ ਬਈ ਆਹ ਟਰੀਟਡ ਪਾਣੀ ਹੈ ਜੀ ਸਾਡਾ।
ਹਾਂਜੀ, ਅੱਛਾ,
ਉਹ ਪਾਣੀ ਤਕਰੀਬਨ ਚਿੱਟਾ ਸੀ, ਪਰ ਜਦੋਂ ਉਹਨਾਂ ਨੂੰ ਕਿਹਾ ਗਿਆ ਇਹਨੂੰ ਪੀਣ ਯੋਗ ਹੋ ਗਿਆ ਬਈ ਪੂਰਾ ਟਰੀਟਡ ਹੋ ਗਿਆ, ਕਹਿੰਦੇ ਹਾਂ। ਤੇ ਜਦੋਂ ਕਿਹਾ ਗਿਆ ਕਿ ਇਹਨੂੰ ਪੀ ਕੇ ਦਿਖਾਓ ਤਾਂ ਉਹਨਾਂ ਦੇ ਹੱਥ ਕੰਬਣ ਲੱਗ ਗਏ ਸੀ।
ਹਾਂਜੀ, ਓਕੇ,
ਤੇ ਸੰਧਵਾਂ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਆਹ ਕਰਨ ਨਹੀਂ ਆਏ, ਪਰ ਇਹ ਕਹਿੰਦੇ ਆ ਵੀ ਲੋਕਾਂ ਬਾਰੇ ਵੀ ਸੋਚੋ, ਹੈ ਨਾ, ਉਹ ਗੱਲ ਕਹੀ ਸੀ।
ਹਾਂ ਹਾਂ ਹਾਂ, ਓਕੇ,
ਉਹ ਪਾਣੀ ਤੇ ਹੁਣ ਜਿਹੜਾ ਬਾਹਰ ਪਾਣੀ ਨਿਕਲ ਰਿਹਾ, ਉਹ ਜਿਹੜਾ ਕਾਲਾ ਪਾਣੀ ਨਿਕਲ ਰਿਹਾ, ਝੱਗ ਵਾਲਾ ਪਾਣੀ ਨਿਕਲ ਰਿਹਾ, ਉਹਦੇ 'ਚ ਬਹੁਤ ਫਰਕ ਆ।
ਹਾਂਜੀ, ਬਿਲਕੁਲ ਫਰਕ ਹੈ ਸਰ,
ਤੁਸੀਂ ਦਿਖਾਉਂਦੇ ਕੁਛ ਹੋ ਤੇ ਹੈ ਕੁਛ ਹੋਰ, ਹੈ ਜੀ।
ਬਿਲਕੁਲ ਬਿਲਕੁਲ, ਹਾਂਜੀ
ਉਸ ਤੋਂ ਬਾਅਦ ਇਹੀ ਹਾਲ ਅਸੀਂ ਜਦੋਂ ਇੱਥੇ 9 ਵਜੇ ਆਏ ਆ, ਉਸ ਟਾਈਮ ਤੇ ਆ STP ਵਾਲਾ ਜਿਹੜਾ ਪਾਣੀ ਨਿਕਲ ਰਿਹਾ ਸੀਗਾ, ਦੋ ਪਾਸਿਆਂ ਤੋਂ ਜਾਣੀ 90% ਜਿਹੜਾ ਪਾਣੀ ਸੀ ਉਹ ਕਾਲਾ ਪਾਣੀ ਆ ਰਿਹਾ ਸੀ ਤੇ ਉਹਦੇ ਵਿੱਚ 10% ਦੇ ਕਰੀਬ ਇੱਕ ਲਾਲ ਧਾਰੀ ਜੀ ਲਾਲ ਪਾਣੀ ਆਉਂਦਾ ਸੀ।
ਹਾਂਜੀ ਜੀ, ਠੀਕ ਹੈ ਜੀ,
ਹੁਣ ਜਿਹੜਾ ਉਹ ਫਿਰ ਲਾਲ ਪਾਣੀ ਵੱਧਦਾ ਵੱਧਦਾ ਜਾਣੀ ਇੱਕੋ ਜਿਹਾ ਹੁੰਦਾ ਗਿਆ ਤੇ ਹੁਣ ਲਾਲ ਪਾਣੀ ਇਹਨਾਂ ਨੇ ਜਦੋਂ ਆਪਾਂ ਖੜੇ ਆ ਇੱਥੇ, ਲਾਲ ਪਾਣੀ ਜ਼ਿਆਦਾ ਤੇ ਕਾਲਾ ਪਾਣੀ ਜਾਣੀ ਬੰਦ ਹੋ ਗਿਆ।
ਹਾਂਜੀ ਹਾਂਜੀ,
ਹੁਣ ਮੈਂ ਇਹ ਪੁੱਛਣਾ ਚਾਹੁੰਦਾ ਵੀ ਟਰੀਟਡ ਪਾਣੀ ਜਿਹੜਾ STP ਦੇ ਵਿੱਚੋਂ ਨਿਕਲ ਰਿਹਾ, ਉਹ ਦੋ ਰੰਗਾਂ ਦਾ ਕਿਵੇਂ ਹੋ ਸਕਦਾ, ਹੈਨਾ?
ਬਿਲਕੁਲ ਰਾਈਟ ਸਰ,
ਉਹ ਦੋ ਰੰਗਾਂ ਦਾ ਕਿਵੇਂ ਹੋ ਸਕਦਾ?
ਹਾਂਜੀ
ਤੁਸੀਂ ਦੋ ਰੰਗ ਤਾਂ ਰਹਿਣ ਨਹੀਂ ਦਿੱਤੇ ਉੱਥੇ ਸਤਲੁਜ ਦੇ ਵਿੱਚ। ਜਦੋਂ ਬੁੱਢਾ ਦਰਿਆ ਮਿਲਦਾ, ਮਿਲਣ ਸਾਰੀ ਉਹਨਾਂ ਕਾਲੇ ਉਹਨੂੰ ਕਾਲਾ ਕਰ ਦਿੰਦਾ।
ਹਾਂਜੀ, ਬਿਲਕੁਲ
ਇੱਥੇ ਤੁਸੀਂ ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਟਰੀਟ ਕਰਕੇ ਸਿੱਧਾ ਪਾਣੀ ਇੱਥੇ ਪਾ ਰਹੇ ਹੋ, ਉਹਦੇ 'ਚ ਦੋ ਰੰਗ ਕਿਵੇਂ ਨਿਕਲ ਰਹੇ ਆ ਤੁਹਾਡੇ?
ਬਿਲਕੁਲ ਬਿਲਕੁਲ ਰਾਈਟ ਸਰ,
ਦੂਜੀ ਜਿਹੜੀ ਗੱਲ ਆ ਜਿਹੜੇ ਪਹਿਲਾਂ ਉਹ ਬਾਵਾ ਜੈਨ ਜੀ ਵੀ ਇਹਦੀ ਇਨਕੁਆਇਰੀ ਕਰਾਓ ਜੀ, ਇਹ ਠੀਕ ਤਰ੍ਹਾਂ ਬਣੇ ਨਹੀਂ ਹੈ ਤਾਂ ਹੀ ਕਰਕੇ ਇਹਦੇ 'ਚ ਹੈਗਾ।
ਹਾਂਜੀ, ਠੀਕ ਹੈ, ਹਾਂਜੀ,
ਉਹ ਯਾਰ ਇਹ ਤਾਂ ਬਣੇ ਨਹੀਂ ਹੈ, ਤੁਹਾਡਾ ਤਾਂ ਬਣਿਆ ਹੋਇਆ ਹੈ ਨਾ, ਇਹ ਬਣਿਆ ਨਹੀਂ, ਤੁਹਾਡਾ ਬਣਿਆ ਹੋਇਆ, ਤੁਹਾਡੇ ਵਾਲਾ ਤਾਂ ਠੀਕ ਕਰਕੇ ਉਹਦੇ 'ਚ ਤਾਂ ਪਾਣੀ ਠੀਕ ਕੱਢ ਦਿਓ, ਹੈ ਨਾ।
ਹਾਂ, ਬਿਲਕੁਲ ਜੀ, ਬਿਲਕੁਲ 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 ਬਿਲਕੁਲ, ਹਾਂ ਬਿਲਕੁਲ।
ਉਹਦੇ ਸੈਂਪਲ ਲੈ ਕੇ ਵੀ ਅਸੀਂ ਦੇਖ ਰਹੇ ਆ, ਉਹ ਸਾਰੇ ਸੈਂਪਲ PAU 'ਚ ਪਏ ਆ।
ਬਿਲਕੁਲ। ਮੈਂ ਇੱਕ ਸਵਾਲ ਵਿੱਚੋਂ ਕੱਟਾਂਗਾ ਸਰ। ਪਿੱਛੇ ਜੀ ਅਸੀਂ ਇੱਕ ਦੇਖਿਆ ਸੀ ਜੀ, ਇੱਕ ਕਨਵੈਨਸ਼ਨ ਵੀ ਕੀਤੀ ਗਈ ਸੀਗੀ ਸਕਾਟਡ ਯੂਨਿਟ ਵੱਲੋਂ, ਉੱਥੇ ਬੜੀ ਆਗਾਹ ਦਿੱਤੀ ਗਈ ਸੀ ਜੀ ਕਿ ਜਿਹੜਾ ਪੋਲਿਊਸ਼ਨ ਹੈ ਉਹ ਸਕਾਟਡ ਯੂਨਿਟ ਨਹੀਂ ਪਾ ਰਹੇ, ਉਹ ਕਹਿੰਦੇ ਡੋਮੈਸਟਿਕ ਜਿਹੜਾ ਵੇਸਟ ਉਹਦਾ ਵਾ।
ਹਾਂਜੀ,
ਹੁਣ ਕਰਨਲ ਸਾਹਿਬ ਨੇ ਕਿਹਾ ਕਿ ਜਦੋਂ ਕਰੋਨਾ ਲੱਗਿਆ ਸੀਗਾ, ਉਦੋਂ ਸਾਰਾ ਯੂਨਿਟ ਬੰਦ ਸੀਗੇ, ਠੀਕ ਹੈ ਜੀ, ਉਦੋਂ ਡੋਮੈਸਟਿਕ ਵੇਸਟ ਜ਼ਿਆਦਾ, ਕਿਉਂਕਿ ਸਾਰੇ ਦੁਨੀਆ ਘਰੇ ਸੀਗੀਆਂ, ਉਦੋਂ ਬੁੱਢਾ ਦਰਿਆ ਹਰ ਬੰਦਾ ਗਵਾਹ ਹੈ ਜੀ, ਸਾਫ਼ ਹੋ ਗਿਆ ਸੀ ਪਾਣੀ।
ਹੋ ਗਿਆ ਸੀ।
ਤੇ ਮੇਰਾ ਸਵਾਲ ਹੈ ਜੀ, ਪਿੱਛੇ ਜੇ ਆ ਪਿਛਲੇ ਹਫਤੇ ਕਨਵੈਨਸ਼ਨ ਹੋਈ ਹੈ ਜੀ, ਬੜੀ ਵੱਡੀ ਲੈਵਲ ਤੇ ਹੋਈ ਹੈ, ਉਹ ਜਿਹੜੇ ਸਵਾਲ ਕਹਿੰਦੇ ਜੀ ਕਿ ਅਸੀਂ ਪੋਲੂਟਰ ਨਹੀਂ ਹੈਗੇ, ਕਿਆ ਯੂਨਿਟ ਜਿਵੇਂ ਬੰਦ ਕਰਕੇ ਕੋਈ ਇਹਦਾ ਸੋਲੂਸ਼ਨ ਕਿਆ ਵੀ ਇੱਕ ਵਾਰੀ ਯੂਨਿਟ ਜਿਵੇਂ ਕਰੋਨੇ 'ਚ ਬੰਦ ਹੋ ਗਏ ਸੀ, ਬੰਦ ਕਰਕੇ ਡੋਮੈਸਟਿਕ ਵੇਸਟ ਮੋਨੀਟਰਿੰਗ ਕੀਤੀ ਜਾਵੇ ਜੀ, ਕਿਆ ਇਹ ਵਾਜਿਬ ਨਹੀਂ ਜੀ?
ਇਸ ਤਰ੍ਹਾਂ ਕਰਕੇ ਦੇਖ ਲਓ, ਇਸ ਤਰ੍ਹਾਂ ਕਰਕੇ ਦੇਖ ਲਓ। ਤੇ ਦੂਸਰੀ ਗੱਲ ਆ ਬਾਬਾ ਜੀ ਤੇ ਉਸ ਤੋਂ ਬਾਅਦ ਗੋਗੀ ਜੀ, ਉਹਨਾਂ ਨੇ ਜਿਹੜਾ ਉਹ ਕਹਿ ਰਹੇ ਆ ਵੀ ਇਹਦੀ ਇਨਕੁਆਇਰੀ ਹੋਵੇ, ਜਿਹੜਾ ਘਪਲਾਬਾਜੀ ਹੋਈ ਆ, ਹੈ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਕਹਿ ਰਹੇ ਹੋ ਸੀਬੀਆਈ ਦੀ ਜਾਂਚ ਹੋਵੇ, ਸਰਕਾਰ ਨੂੰ ਕਹਿ ਰਹੇ ਹੋ।
ਹਾਂਜੀ।
ਯਾਰ, ਇਹਨੂੰ ਸਾਈਡ ਤੇ ਕਰਕੇ ਰੱਖ ਲਿਓ, ਤੁਸੀਂ ਕਰ ਲਓ, ਤੁਹਾਡਾ ਬਹੁਤ ਧੰਨਵਾਦ। ਸਰਕਾਰ ਬਹੁਤ ਵਧੀਆ ਕੰਮ ਕਰਦੀ ਆ, ਸੱਚੀ ਸੁੱਚੀ ਸਰਕਾਰ, ਬਈ ਇਸ ਦੀ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਦੱਸਣਗੇ।
ਠੀਕ ਹੈ ਜੀ।
ਯਾਰ, ਪਰ ਆਹ ਪਾਣੀ ਤਾਂ, ਗੰਦਲਾ ਪਾਣੀ ਤਾਂ ਬੰਦ ਕਰ ਦਿਓ।
ਬਿਲਕੁਲ।
ਹੈਂ, ਇਹਦਾ ਉਹਦੇ ਨਾਲ ਘਪਲੇ ਨਾਲ ਕੀ ਸਵਾਲ ਆ?
ਬਿਲਕੁਲ।
ਹੈਂ, ਇਸ ਵੱਲ ਧਿਆਨ ਦਿਓ ਨਾ, ਇਹਦੇ ਬਾਰੇ ਵੀ ਗੱਲ ਕਰੋ ਨਾ। ਇਹ ਵੀ ਸੀਬੀਆਈ ਇਨਕੁਆਇਰੀ ਕਿਉਂ ਨਹੀਂ ਕਰਾਉਂਦੇ?
ਬਿਲਕੁਲ ਜੀ।
ਇਹ ਵੀ ਸੀਬੀਆਈ ਇਨਕੁਆਇਰੀ ਕਰਵਾ ਲਈ ਜਾਵੇ ਤਾਂ ਕਿ ਫਿਰ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ।
ਬਿਲਕੁਲ ਰਾਈਟ।
ਪਤਾ ਲੱਗ ਜੇ ਕਿਹੜਾ ਆਏਗਾ। ਸੁਜੈਸ਼ਨ ਅਸੀਂ ਦੇ ਦਿੰਨੇ ਆ, ਦੱਸ ਦਿੰਨੇ ਆ ਸਾਰਾ ਕੁਝ ਕਿੱਥੇ ਕੀ ਪਿਆ।
ਬਿਲਕੁਲ।
ਹੈਨਾ? ਪੈਦਲ ਯਾਤਰਾ ਜਿਹੜੀ ਕੀਤੀ ਆ, ਉਹਦੇ ਚੱਪੇ ਚੱਪੇ ਦੀ ਸਾਨੂੰ ਪਤਾ ਹੈਗਾ।
ਜੀ।
ਬਾਕੀ ਸਾਨੂੰ ਕੀ, ਸਾਰਿਆਂ ਨੂੰ ਪਤਾ ਹੈਗਾ। ਸਾਡੇ ਨਾਲ ਤਾਂ ਉਹ ਪੋਲਿਊਸ਼ਨ ਕੰਟਰੋਲ ਬੋਰਡ ਵਾਲਾ ਇੱਕ ਬੰਦਾ ਵੀ ਹਮੇਸ਼ਾ ਨਾਲ ਹੁੰਦਾ
ਨਾਲ ਹੁੰਦਾ ਸੀ, ਬਿਲਕੁਲ ਜੀ, ਰਾਈਟ, ਬਿਲਕੁਲ ਬਿਲਕੁਲ।
ਯਾਨੀ ਇਹ ਚੀਜ਼ਾਂ ਨੇ, ਗੱਲਾਂ ਨੇ, ਲੋਕਾਂ ਨੂੰ ਭੰਬਲ ਭੂਸਿਆਂ ਦੇ ਵਿੱਚ ਨਾ ਪਾਓ। ਇਨਕੁਆਇਰੀ ਕਰਨੀ, ਆਹ ਕਰਨਾ, ਉਹ ਕਰਨਾ। ਤੁਸੀਂ ਜਿਹੜਾ ਹੈਗਾ, ਤੁਸੀਂ ਜੋ ਤੁਹਾਡਾ ਜਿਹੜੀ ਤੁਹਾਡੀ ਹਕੀਕਤ ਦੇ ਵਿੱਚ ਤੁਸੀਂ ਜੋ ਕਰ ਰਹੇ ਹੋ ਤੇ ਲੋਕਾਂ ਦੇ ਨਾਲ ਜਿਹੜੀ ਅਤਿਆਚਾਰ।